ਮਾਨਾ, ਹੁਣ ਤਾਂ ਬਦਲ ਗਿਆ ਜ਼ਮਾਨਾ, ਲੈ ਕੇ ਵੋਟਾਂ ਸਾਨੂੰ ਦਿਲੋਂ ਭੁਲਾਤਾ ਵੇ ਮਿੱਤਰਾ, ਨਵੀਂ ਬਹੂ ਨੇ ਠੰਡਾ ਟੀਕਾ ਲਾਤਾ ਵੇ ਮਿੱਤਰਾ। ਇੱਕ ਡਾਕਟਰਨੀ, ਦੂਜੀ ਕਹਿੰਦੇ ਕੁੜੀ ਹਰਿਆਣੇ ਦੀ, ਬਣ ਗਈ ਘਰ ਵਾਲੀ ਕਹਿੰਦੇ ਹੈ ਮਾਨ ਨਿਮਾਣੇ ਦੀ। ਤੇਰਾ ਇਨਕਲਾਬ ਮਿੱਟੀ ਚ ਮਿਲਾਤਾ ਵੇ ਮਿੱਤਰਾ, ਨਵੀਂ ਬਹੂ ਨੇ ਠੰਡਾ ਟੀਕਾ ਲਾਤਾ ਵੇ ਮਿੱਤਰਾ। ਇੱਕ ਗੱਲ ਤੈਨੂੰ ਪੈਣੀ ਕਹਿੰਦੇ ਮੰਨਣੀ ਜੱਟਾਂ ਦੀ, ਨਹੀਂ ਗਵਾਉਣੀ ਇੱਜ਼ਤ ਅਸੀਂ ਬਹਿ ਕੇ ਲੱਖਾਂ ਦੀ। ਗੱਲੀਂ ਬਾਤੀਂ ਸਾਰਾ ਤੈਨੂੰ ਸਮਝਾਤਾ ਵੇ ਮਿੱਤਰਾ, ਨਵੀਂ ਬਹੂ ਨੇ ਠੰਡਾ ਟੀਕਾ ਲਾਤਾ ਵੇ ਮਿੱਤਰਾ। ਧੰਨ ਜਿਗਰਾ ਹੈ ਸਾਡਾ ਤੈਨੂੰ ਵੋਟਾਂ ਪਾਈਆਂ ਵੇ, ਬਾਨਵੇਂ ਸੀਟਾਂ ਜ਼ੋਰ ਲਾ ਕੇ ਅਸੀਂ ਜਿਤਾਈਆਂ ਵੇ। ਅਸੀਂ ਤਾਂ ਕਹਿੰਦੇ ਵੇਖ ਬਦਲਾ ਲਿਆ ਤਾ ਵੇ ਮਿੱਤਰਾ, ਨਵੀਂ ਬਹੂ ਨੇ ਠੰਡਾ ਟੀਕਾ ਲਾਤਾ ਵੇ ਮਿੱਤਰਾ। ਸ਼ੌਂਕ ਨਹੀਂ ਸਾਨੂੰ ਕੋਈ ਅਖ ਧਰਨਾ ਲਾਣੇ ਦਾ, ਸੱਚ ਕਬੂਲ ਕਰੀਂ ਤੂੰ ਕਹਿੰਦੇ ਲਿਖਿਆ ਥਾਣੇ ਦਾ। ਵਿੱਚ ਪਰਾਂ ਦੇ ਤੇਰਾ ਗੀਤ ਬਣਾਤਾ ਵੇ ਮਿੱਤਰਾ, ਨਵੀਂ ਬਹੂ ਨੇ ਠੰਡਾ ਟੀਕਾ ਲਾਤਾ। ਮਾਨਾ ਵੇ ਸੁਣ ਮਾਨਾ, ਹੁਣ ਤਾਂ ਬਦਲ ਗਿਆ ਜ਼ਮਾਨਾ, ਲੈ ਕੇ ਵੋਟਾਂ ਸਾਨੂੰ ਦਿਲੋਂ ਭੁਲਾਤਾ ਵੇ ਮਿੱਤਰਾ, ਨਵੀਂ ਬਹੂ ਨੇ ਠੰਡਾ ਟੀਕਾ ਲਾਤਾ ਵੇ ਮਿੱਤਰਾ।
ਇਸ ਬਾਪੂ ਨੇ ਭਗਵੰਤ ਮਾਨ ਨੂੰ ਸੁਣਾਈਆਂ ਖਰੀਆਂ ਖਰੀਆਂ ਗੀਤ ਰਾਹੀਂ ਗੱਲਾਂ, ਤੇ ਗੀਤ ਦੇ ਵਿੱਚ ਐਸੇ ਬੋਲ ਐਸੇ ਬੋਲ ਲਿਖੇ ਵੀ ਭਗਵੰਤ ਮਾਨ ਹੁਣੀ ਵੀ ਸੁਣ ਕੇ ਸਾਰੇ ਚੁੱਪ ਕਰ ਜਾਂਦੇ ਬਾਪੂ ਦੀਆਂ ਗੱਲਾਂ ਨੂੰ। ਬਹੁਤ ਵਧੀਆ ਗੀਤ ਗਾਇਆ ਬਾਪੂ ਜੀ ਨੇ ਤੇ ਸਾਰਾ ਕੁਝ ਇਹਦੇ ਵਿੱਚ ਲਿਖਿਆ ਕਿ ਕਿੱਦਾਂ ਉਹਨਾਂ ਨੇ ਠੰਡਾ ਟੀਕਾ ਲਾਇਆ ਤੇਰੀ ਬਹੂ ਨੇ। ਬਹੁਤ ਸੋਹਣਾ ਲਾਈਨਾਂ ਇਹ ਲਿਖੀਆਂ। ਤੇ ਭਾਨੇ ਸਿੱਧੂ ਦੀ ਸਪੋਰਟ ਦੇ ਵਿੱਚ ਇਹ ਬਾਪੂ ਜੀ ਆਏ ਸਨ ਤੇ ਜਿੱਥੇ ਇਕੱਠ ਹੋਇਆ ਸੀ ਉਹਨਾਂ ਦੇ ਪਿੰਡ ਕੋਟਦੂਨੇ ਵਿੱਚ, ਤੇ ਉੱਥੇ ਇਸ ਇਹ ਬਾਪੂ ਨੇ ਗੀਤ ਗਾਇਆ ਤੇ ਸਾਰਿਆਂ ਨੇ ਗੀਤ ਰਿਕਾਰਡ ਕੀਤਾ ਤੇ ਅੱਜ ਬਹੁਤ ਜ਼ਿਆਦਾ ਵਾਇਰਲ ਹੋ ਰਿਹਾ ਇਹ ਗੀਤ। ਬਹੁਤ ਵੱਡੀ ਮਾਤਰਾ ਵਿੱਚ ਵੀਡੀਓ ਇਹਨਾਂ ਦੇ ਵਿਊ ਆ ਰਹੇ ਆ ਤੇ ਸਾਰੇ ਹੀ ਗੀਤ ਬਾਪੂ ਦਾ ਸੁਣ ਰਹੇ ਆ। ਦੇਖੋ ਬਾਪੂ ਦੀ ਲਿਖਤ ਦੇਖੋ ਕੈਸੀ ਹੈ ਇਸ ਬਾਪੂ ਦੀ, ਬਹੁਤ ਸੋਹਣੀ ਲਿਖਤ ਲਿਖੀ ਆ। ਮਹਾਰਾਜ ਤਰੱਕੀਆਂ ਬਖਸ਼ੇ, ਚੜ੍ਹਦੀ ਕਲਾ ਬਖਸ਼ੇ ਇਹਨਾਂ ਬਾਪੂਆਂ ਨੂੰ, ਬਜ਼ੁਰਗਾਂ ਨੂੰ, ਜੋ ਨੌਜਵਾਨਾਂ ਦਾ ਸਾਥ ਦਿੰਦੇ ਆ। ਸਤਿ ਸ੍ਰੀ ਅਕਾਲ।